जेब दिखा।
ਕੀ?
जेब से पौवा लेता ना, पौवा नहीं लेता।
अभी आ लेते हैं अभी।
ਕਿੰਨੇ ਦਾ ਲਿੱਤਾ ਦੀਆ?
कितने के लिए?
एक सौ सत्तर के।
अभी तू कह रहा मैं नहीं लिया।
वो बोल रहा था कि तो बोलना नहीं कर।
अच्छा, नहीं बोलना।
बस ठीक है, ठीक है, बस।
दिखा तो जेब में दिखा, कहाँ है?
हाँ, दिया जी बाबू।
ਇੱਕ
दिखा। तेरे को पता ना दारू के ठेके बंद है आज?
हाँ बाबू, बस आप क्या करें सर जी?
हैं?
बस।
जरूरी है, पीनी जरूरी है आज।
सर जी, दिहाड़ी करते हैं बाबू जी,
ਉਹਦਾ ਉਹਨੂੰ ਕਾਹਨੂੰ ਦੇਣ ਵਾਲੇ ਨਾਲ ਗੱਲ ਕਰ ਰਿਹਾ, ਇਹਦਾ ਕੋਈ ਗੱਲ ਨਹੀਂ।
अच्छा, नहीं, पहला मुकर गया जी।
दिहाड़ी करते हैं बाबू।
ਠੇਕੇ ਖੁੱਲੇ ਹੈ? ਖੁੱਲੇ ਠੇਕੇ?
ब्लैक में देता है जी।
ਤੁਸੀਂ ਦੇਖੋ, ਜੇ ਇਹਨਾਂ ਨੂੰ ਅਸੀਂ ਕਹਿ ਮੇਰਾ ਮੋਹਨ ਲਾਲ ਸ਼ਰਮਾ ਜੀ।
ਕੀ ਹੋ ਗਿਆ?
ਅੱਛਾ, ਕੀ ਕਹਿਣਾ ਚਾਹੁੰਦੇ ਨੇ?
ਮੈਂ ਕਹਿਣਾ ਚਾਹੁੰਦਾ ਹੈ,
ਛੱਡ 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 ਛੱਡ।
ਓਕੇ ਜੀ, ਮੈਂ ਕਹਿਣਾ ਚਾਹੁੰਦਾ ਹੈ ਵੀ ਜਦੋਂ ਅਸੀਂ ਇੱਥੋਂ ਪਊਆ ਲੈਣ ਆਉਂਦੇ ਹੈ, ਠੀਕ ਹੈ, ਤੇ ਉਹ ਪਊਏ ਦਾ ਰੇਟ ਹੈਗਾ ਅੱਸੀ ਰੁਪਈਏ।
ਅੱਛਾ।
ਸਾਨੂੰ ਅਹ, ਹਕੀਕਤਾਂ ਦੇ ਵਿੱਚ ਜੋ ਮਾਨ ਸਾਹਿਬ ਦਾ ਸਾਨੂੰ ਆਰਡਰ ਹੈ, ਸਾਨੂੰ ਲਾਉਂਦੇ ਨੱਬੇ ਰੁਪਏ ਦਾ ਪਊਆ ਜੀ ਇਹ।
ਅੱਛਾ, ਅੱਜ ਮਿਲਦੀ ਆ ਦਾਰੂ?
ਠੀਕ, ਅੱਜ ਦਾਰੂ ਕਈਆਂ ਤੋਂ ਮੈਂ ਲੈ ਚੁੱਕਿਆ, ਨੱਬੇ ਰੁਪਏ ਦਾ ਪਊਆ ਜੀ। ਤੇ ਫਿਰ ਇਹ ਅੱਜ ਮਹਿੰਗੀ ਦਿੰਦੇ ਆ ਜੀ।
ਅੱਛਾ ਬਈ, ਅੱਜ ਮਹਿੰਗੀ ਦਿੰਦੇ ਆ? ਉਹ ਸਾਰੇ ਠੇਕਿਆਂ ਤੋਂ ਮਿਲੀ ਜਾਂਦੀ ਆ ਦਾਰੂ?
ਹਾਂ, ਮਿਲੀ ਜਾਂਦੀ ਹੈ ਜੀ, ਓਕੇ ਦੀ ਰਿਪੋਰਟ ਹੈ ਜੀ।
ਤੇ ਸ਼- ਸ਼ਟਰ ਤਾਂ ਬੰਦ ਕੀਤਾ ਹੋਇਆ ਨਾ?
ਨਹੀਂ ਤਾਂ
ਸ਼ੈਟਰ ਫਿਰ ਤੁਹਾਨੂੰ ਪਤਾ ਹੀ ਵੀ ਚੋਰ ਮੋਰੇ 'ਚ ਸਾਰਾ ਸਮਾਨ ਜਾਈ ਜਾਂਦਾ, ਠੀਕ ਹੈ ਨਹੀਂ?
ਅੱਜ ਤੁਹਾਨੂੰ ਪਤਾ ਹੈ ਦੋ ਅਕਤੂਬਰ ਠੇਕੇ ਬੰਦ ਹੁੰਦੇ ਆ, ਖੁੱਲੇ ਪਏ ਠੇਕੇ ਨੇ?
ਆਹ ਦੇਖੋ, ਤੁਹਾਡੇ ਸਾਹਮਣੇ ਹੈ, ਤੁਸੀਂ ਇਹ ਵੀਡੀਓ।
ਕਿਵੇਂ ਚੋਰ ਨੂੰ ਵੇਚਦੇ ਆ?
ਹਾਂਜੀ, ਵੇਚ ਰਹੇ ਜੀ।
ਅੰਦਰ ਬੈਠੇ ਨੇ ਮੁਲਾਜ਼ਮ?
ਹਾਂਜੀ ਸਰ।
ਹਾਂਜੀ, ਕੀ ਨਾਮ ਹੈ ਜੀ?
ਮੋਹਨ ਲਾਲ ਸ਼ਰਮਾ ਜੀ।
ਦੱਸੋ ਜੀ, ਅੱਜ, ਅ, ਸ਼ਰਾਬ ਦੇ ਠੇਕੇ ਖੁੱਲੇ ਨੇ, ਕੀ ਕਹਿਣਾ ਬਾਰੇ?
ਅਹ ਦਾਰੂ ਦੇ ਠੇਕੇ ਦੋ ਅਕਤੂਬਰ ਹੋਈ ਹੈ, ਠੇਕੇ ਬੰਦ ਹੋਣੇ ਚਾਹੀਦੇ ਸੀਗੇ।
ਹਾਂ
ਠੇਕੇ ਜਦੋਂ ਮੈਂ ਦੇਖਿਆ ਮੈਨੂੰ ਨਜ਼ਰ ਆਏ, ਮੈਨੂੰ ਖੁੱਲੇ ਮਿਲੇ ਆ।
ਜੀ, ਦਾਰੂ ਮਿਲ ਰਹੀ ਹੈ?
ਦਾਰੂ ਮਿਲ ਰਹੀ ਹੈ।
ਅੰਦਰ ਬੈਠੇ ਆ ਮੁਲਾਜ਼ਮ?
ਅੰਦਰ ਬੈਠੇ, ਉਹਨਾਂ ਨੇ ਅੱਸੀ ਦਾ ਭਾਅ, ਉਹਨਾਂ ਨੇ ਨੱਬੇ ਦਾ ਮੈਨੂੰ ਭਾਅ ਕਹਿਤਾ।
ਅੱਛਾ, ਅੱਜ ਵੀ ਅ, ਅ, ਬੰਦਾ ਬੰਦ ਕਰ ਕਰਕੇ ਦਾਰੂ ਮਹਿੰਗੀ ਕਰਤੀ।
ਮਹਿੰਗੀ ਕਰਤੀ।
ਅੱਛਾ, ਵੈਸੇ ਉਹ ਬੋਰੀ ਬੋਰੀ ਚ ਦੇਈ ਜਾਂਦੇ ਆ ਦਾਰੂ?
ਦੇ ਰਹੇ ਸੀ।
ਸਾਰੇ ਦਾਰੂ ਠੇਕੇ ਖੁੱਲੇ ਬਠਿੰਡੇ?
ਹਾਂਜੀ, ਖੁੱਲੇ ਸੀ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹੀ ਕਰ ਰਿਹਾ ਹੈ ਕਿ ਜਿਹੜੀ ਸਾਨੂੰ ਸਹੂਲਤ ਹੈ, ਜਿਹੜੀਆਂ ਪੁਰਾਣੀਆਂ ਸਹੂਲਤਾਂ, ਉਹੀ ਸਹੂਲਤਾਂ ਚੱਲਣ ਬਸ।
ਉਹੀ ਜਗ੍ਹਾ।
ਜੇ ਇਹਨੂੰ ਬੰਦ ਕਰ ਦਿਓ ਬਸ।
ਤੁਹਾਨੂੰ ਪਤਾ ਦੋ ਅਕਤੂਬਰ ਨੂੰ ਛੁੱਟੀ ਹੁੰਦੀ ਹੈ, ਦਾਰੂ ਠੇਕੇ ਬੰਦ ਹੁੰਦੇ ਆ, ਪਰ ਬਠਿੰਡੇ ਵਿੱਚ ਕੋਈ ਧੱਜੀਆਂ ਉਡਾਈ ਨੇ ਪੂਰੀ ਤਰ੍ਹਾਂ,
ਹਾਂ ਹਾਂ, ਮੈਂ ਕਹਿੰਦਾ ਪੁੱਛੋ ਨਾ ਜੀ,
ਬ- ਕਾਨੂੰਨੀ ਧੱਜੀਆਂ ਉਡਾਈ ਜਾ ਰਹੀਆਂ।
ਮੈਂ ਕਹਿੰਦਾ ਸੋਚੋ ਨਾ ਜੀ।
ਛੋਟੇ ਬੈਗ ਸ਼ਰਾਬ ਪਈ ਹੈ।
ਦੇਖੋ ਜੀ, ਕੁਝ ਇਨਫੋਰਮੇਸ਼ਨ ਆਈ ਹੈ ਕਿ ਅੱਜ ਗਾਂਧੀ ਜਯੰਤੀ ਦੇ ਮੌਕੇ ਤੇ ਵੀ ਕੁਝ ਠੇਕੇ ਅੱਜ ਖੁੱਲ੍ਹੇ ਹੋਏ ਆ, ਜਿਨ੍ਹਾਂ ਦੀ ਅਸੀਂ ਪੜਤਾਲ ਕਰ ਰਹੇ ਹਾਂ ਤੇ ਜਿੱਥੇ ਵੀ ਇਹ ਪਾਇਆ ਜਾਂਦਾ ਹੈ, ਉਹਨਾਂ ਵਿਰੁੱਧ ਅਸੀਂ ਕਾਰਵਾਈ ਕਰਾਂਗੇ।
ਪੱਤਰਕਾਰ ਸੀ ਪ੍ਰੈਸ ਤੋਂ, ਇੱਕ ਵਾਰੀ ਕਾਨਫਰੰਸ ਲਾ ਦਿਓ ਮੇਰੀ।